ਅ, ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਨੂੰ ਸਾਡੇ ਇਲਾਕੇ ਏਰੀਏ ਦੇ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾਹ, ਜੋ ਕਿ ਦਰਗਾਹ ਤੇ ਸੇਵਾ ਕਰਦਾ ਹੈ, ਉਹ ਉਸਦੇ ਘਰ ਆਇਆ ਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ ਤੇ ਉਸਦੇ ਘਰ ਠਹਿਰ ਠਹਿਰ ਗਿਆ ਤੇ ਕਰੀਬ ਗਿਆਰਾਂ ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ ਤੇ ਮੁਕੱਦਮਾ ਨੰਬਰ ਤਰਵੰਜਾ ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਜੁਰਮ ਤਿੰਨ ਸੌ ਛਿਹੱਤਰ ਪੰਜ ਸੌ ਛੇ ਆਈ ਪੀ ਸੀ ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ। ਅ, ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਨੂੰ ਸਾਡੇ ਇਲਾਕੇ ਏਰੀਏ ਦੇ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾਹ, ਜੋ ਕਿ ਦਰਗਾਹ ਤੇ ਸੇਵਾ ਕਰਦਾ ਹੈ, ਉਹ ਉਸਦੇ ਘਰ ਆਇਆ ਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ ਤੇ ਉਸਦੇ ਘਰ ਠਹਿਰ ਠਹਿਰ ਗਿਆ ਤੇ ਕਰੀਬ ਗਿਆਰਾਂ ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ ਤੇ ਮੁਕੱਦਮਾ ਨੰਬਰ ਤਰਵੰਜਾ ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਜੁਰਮ ਤਿੰਨ ਸੌ ਛਿਹੱਤਰ ਪੰਜ ਸੌ ਛੇ ਆਈ ਪੀ ਸੀ ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ ਅਤੇ ਉਕਤ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜੋ ਮਾਨਯੋਗ ਜੱਜ ਸਾਹਿਬ ਵੱਲੋਂ ਦੋਸ਼ੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਮੁਕੱਦਮਾ ਦਾ ਚਲਾਨ ਅਦਾਲਤ ਵਿੱਚ ਦੇ ਕੇ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਕਰਾਈ ਜਾਵੇਗੀ। ਅਸੀਂ ਲੋਕਾਂ ਨੂੰ ਇਹੋ ਵੀ ਨਾ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨਾਲ ਤੇ ਗਲਤ ਗਲਤ ਕੰਮ ਨਾ ਕਰੋ। ਇੱਕ ਕਾਨੂੰਨ ਦੇ ਖਿਲਾਫ ਹੈ ਤੇ ਇੱਕ ਸਮਾਜ ਦੇ ਖਿਲਾਫ ਹੈ ਇਹ ਅਪਰਾਧ। ਇਹੋ ਜਿਹੇ ਅਪਰਾਧ ਨਹੀਂ ਗਲ- ਗਲਤੀਆਂ ਕਰਨੀਆਂ ਚਾਹੀਦੀਆਂ। ਅ, ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਨੂੰ ਸਾਡੇ ਇਲਾਕੇ ਏਰੀਏ ਦੇ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾਹ, ਜੋ ਕਿ ਦਰਗਾਹ ਤੇ ਸੇਵਾ ਕਰਦਾ ਹੈ, ਉਹ ਉਸਦੇ ਘਰ ਆਇਆ ਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ ਤੇ ਉਸਦੇ ਘਰ ਠਹਿਰ ਠਹਿਰ ਗਿਆ ਤੇ ਕਰੀਬ ਗਿਆਰਾਂ ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ ਤੇ ਮੁਕੱਦਮਾ ਨੰਬਰ ਤਰਵੰਜਾ ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਜੁਰਮ ਤਿੰਨ ਸੌ ਛਿਹੱਤਰ ਪੰਜ ਸੌ ਛੇ ਆਈ ਪੀ ਸੀ ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ। ਅ, ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਨੂੰ ਸਾਡੇ ਇਲਾਕੇ ਏਰੀਏ ਦੇ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾਹ, ਜੋ ਕਿ ਦਰਗਾਹ ਤੇ ਸੇਵਾ ਕਰਦਾ ਹੈ, ਉਹ ਉਸਦੇ ਘਰ ਆਇਆ ਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ ਤੇ ਉਸਦੇ ਘਰ ਠਹਿਰ ਠਹਿਰ ਗਿਆ ਤੇ ਕਰੀਬ ਗਿਆਰਾਂ ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ ਤੇ ਮੁਕੱਦਮਾ ਨੰਬਰ ਤਰਵੰਜਾ ਮਿਤੀ ਬਾਰਾਂ ਪੰਜ ਵੀਹ ਸੌ ਚੌਵੀ ਜੁਰਮ ਤਿੰਨ ਸੌ ਛਿਹੱਤਰ ਪੰਜ ਸੌ ਛੇ ਆਈ ਪੀ ਸੀ ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ ਅਤੇ ਉਕਤ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜੋ ਮਾਨਯੋਗ ਜੱਜ ਸਾਹਿਬ ਵੱਲੋਂ ਦੋਸ਼ੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਮੁਕੱਦਮਾ ਦਾ ਚਲਾਨ ਅਦਾਲਤ ਵਿੱਚ ਦੇ ਕੇ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਕਰਾਈ ਜਾਵੇ। ਅਸੀਂ ਲੋਕਾਂ ਨੂੰ ਇਹੋ ਵੀ ਨਾ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨਾਲ ਤੇ ਗਲਤ ਗਲਤ ਕੰਮ ਨਾ ਕਰੋ। ਇੱਕ ਕਾਨੂੰਨ ਦੇ ਖਿਲਾਫ ਹੈ ਤੇ ਇੱਕ ਸਮਾਜ ਦੇ ਖਿਲਾਫ ਹੈ ਇਹ ਅਪਰਾਧ। ਇਹੋ ਜਿਹੇ ਅਪਰਾਧ ਨਹੀਂ, ਗਲਤੀਆਂ ਕਰਨੀਆਂ ਚਾਹੀਦੀਆਂ।